ਲਓ ਜੀ ਦੋਸਤੋ, ਆਪਾਂ ਨੇ ਜੀ ਨਵੀਂ ਗੱਡੀ ਆ ਜਿਹੜੀ ਉਹ ਤਿਆਰ ਕਰ ਲਈ ਹੈਗੀ। ਆਪਾਂ ਇਹਨੂੰ ਹੁਣ ਥੋੜ੍ਹੇ ਜਿਹੇ ਟਾਈਮ 'ਚ ਰਵਾਨਾ ਕਰਨ ਲੱਗਿਆਂਗੇ। ਤੇ ਆਜੋ ਤੁਹਾਨੂੰ ਸਭ ਤੋਂ ਪਹਿਲਾਂ ਨਜ਼ਦੀਕ ਤੋਂ ਸਾਰੀ ਗੱਡੀ ਦਿਖਾ ਦਿੰਦੇ ਆ ਵੀ ਇਹ ਕਿਸ ਟਾਈਪ ਦੀ ਬਣਾਈ ਹੈਗੀ। ਤੇ ਲਓ ਜੀ, ਸਭ ਤੋਂ ਪਹਿਲਾਂ ਅੱਗੇ ਤੋਂ ਝਾਲਰ ਝੂਲਰ ਇਹਦੇ ਲੱਗਿਆ ਹੋਇਆ ਸਾਰਾ, ਇੰਡੀਕੇਟਰ ਲਾਈਟਾਂ, ਹਾਰਨ, ਸੀਸੇ ਹੋ ਗਏ, ਸਾਦਰੀ, ਸਾਰਾ ਕੁਛ ਇਹਦੇ ਲੱਗਿਆ ਹੋਇਆ ਹੈਗਾ। ਤੇ ਇੰਜਣ ਇਹਦੇ 'ਚ ਮਹਿੰਦਰਾ ਦਾ ਤਿੰਨ ਸਿਲੰਡਰ ਹੈਗਾ ਤੇ ਬਲੈਰੋ ਪਿਕਅਪ ਦੇ ਇਹਦੇ ਵਿੱਚ ਚਾਸੀ ਲੱਗੀ ਹੋਈ ਹੈ। ਬਲੈਰੋ ਪਿਕਅਪ ਦਾ ਹੀ ਇਹਦੇ 'ਚ ਗੇਅਰ ਹੈਗਾ, ਇਹ ਵੀ ਤੁਸੀਂ ਦੇਖ ਸਕਦੇ ਹੋ। ਤੇ ਸਪੈਸ਼ਲ ਲਿਫਟ ਵਾਲਾ ਬਣਾ ਕੇ ਦਿੱਤਾ ਬਾਈਆਂ ਨੂੰ, ਬਾਹਰ ਦੀ ਬਾਹਰਲਾ ਬਾਦਰਾ ਕਰਕੇ। ਇਹ ਤੁਸੀਂ ਦੇਖ ਸਕਦੇ ਹੋ, ਇਹ ਆਪਣਾ ਖੁਰਲੀ ਟਾਈਪ ਆ ਗਿਆ। ਤੇ ਬਾਕੀ ਆ ਨੀਚੇ ਇਹਦਾ ਸੀ ਐਲ ਟੈਂਕ ਆ ਗਿਆ ਤੇ ਇਹਦੇ ਵਿੱਚ ਜਿਹੜਾ ਆਪਣਾ ਲਿਫਟ ਪੰਪ ਵਾਲਾ ਉਹ ਤੇਲ ਆ ਗਿਆ ਤੇ ਉੱਪਰਲੀ ਸਾਈਡ ਇਹਦਾ ਲਿਫਟ ਪੰਪ ਆ ਗਿਆ ਜੀ। ਤੇ ਲੀਵਰ ਇਹਦਾ ਡਰਾਈਵਰ ਸਾਈਡ ਦੇ ਨਾਲ ਹੀ ਆ ਗਿਆ, ਅਪ ਡਾਊਨ ਇਹਦੇ ਉੱਤੇ ਲਿਖਿਆ ਹੋਇਆ ਸਾਰਾ। ਤੇ ਬਾਕੀ ਸੀਟਾਂ ਉੱਪਰ ਕਵਰ ਆ ਜਿਹੜਾ ਉਹ ਵੀ ਵਧੀਆ ਚੜਿਆ ਹੋਇਆ। ਤੇ ਇੱਥੋਂ ਤੋਂ ਪਿੱਛੇ ਤੱਕ ਦੀ ਇਹਦੀ ਬਾਡੀ ਹੈ ਜਿਹੜੀ ਅੱਠ ਫੁੱਟ ਦੀ ਆ ਲੰਬਾਈ 'ਚ, ਫਰਸ਼ ਤੋਂ ਜਿਹੜੀ ਇਹਦੀ ਬਾਡੀ ਹੈਗੀ ਉਹ ਪੰਜ ਫੁੱਟ ਦੀ ਆ ਤੇ ਉੱਪਰੋਂ ਟੇਪਰ ਕਰਕੇ ਸਾਢੇ ਪੰਜ ਫੁੱਟ ਚੌੜੀ ਹੋ ਗਈ। ਤੇ ਨਵੇਂ ਇਹਦੇ 'ਚ ਐਮ ਆਰ ਐਫ ਦੇ ਟਾਇਰ ਨੇ। ਤੇ ਇੱਧਰ ਛੋਟਾ ਬੈਟਰੀ ਟੂਲ ਬਾਕਸ ਆ ਗਿਆ, ਕੋਈ ਵੀ ਚੀਜ਼ ਰੱਖਣੀ ਆ, ਚਾਬੀ ਪਾਨਾ, ਪੇਚਕਸ, ਪਲਾਸ, ਉਹਦੇ ਵਿੱਚ ਆਸਾਨੀ ਨਾਲ ਰੱਖਿਆ ਜਾ ਸਕਦਾ। ਤੇ ਇੱਧਰੋਂ ਪੰਜਾਬ ਦਾ ਲੋਗੋ ਆ ਗਿਆ ਤੇ ਬਾਈਆਂ ਦੇ ਨੰਬਰ ਆ ਗਏ। ਤੇ ਪਿੱਛੇ ਗਰਦ ਕੋਰੇ ਵਧੀਆ ਲੱਗੇ ਹੋਏ ਨੇ। ਤੇ ਪਿੱਛੋਂ ਡਾਲਾ ਵੀ ਆਪਣਾ ਟੇਪਰ ਹੀ ਆ ਗਿਆ। ਡਾਲੇ ਦੇ ਉੱਤੇ ਆਪਣਾ ਫੁੱਲ ਕੰਪਲੀਟ ਐਡਰੈਸ ਹੈਗਾ, Vishwakarma agriculture works, Sunam road, ਪਿੰਡ ਸ਼ੇਰੋਂ, ਤਹਿਸੀਲ ਸੁਨਾਮ, ਜ਼ਿਲ੍ਹਾ ਸੰਗਰੂਰ ਤੇ ਸਟੇਟ ਆਪਣੀ ਪੰਜਾਬ ਆ। ਕੰਟੈਕਟ ਨੰਬਰ ਹੈਗਾ ਚੁਰਾਨਵੇਂ ਛੇ ਛਿਆਲੀ ਉਨੱਤੀ ਪੰਜ ਸੌ ਬਾਰਾਂ। ਤੇ ਪਿੱਛੇ ਆਪਣਾ YouTube ਦਾ ਚੈਨਲ ਆ ਗਿਆ। ਇਹ ਚੈਨਲ ਤੇ ਜਾ ਕੇ ਤੁਸੀਂ ਸਾਡੀਆਂ ਹੋਰ ਪੁਰਾਣੀਆਂ ਵੀਡੀਓ ਦੇਖ ਸਕਦੇ ਹੋ ਤੇ ਇਹਨੂੰ ਸਬਸਕ੍ਰਾਈਬ ਕਰਕੇ ਤੁਸੀਂ ਸਾਡੀ ਨਵੀਂ ਅਪਡੇਟ ਨੂੰ ਵੀ ਦੇਖ ਸਕਦੇ ਹੋ। ਤੇ ਬਾਕੀ ਬਾਈਆਂ ਨੂੰ ਸਟਿੱਪਣੀ ਸਟੈਂਡ ਅਲੱਗ ਤੋਂ ਲਗਾ ਕੇ ਦਿੱਤਾ, ਇਹ ਵੀ ਤੁਸੀਂ ਦੇਖ ਸਕਦੇ ਹੋ। ਪਿੱਛੇ ਕਈ ਵਾਰ ਲੋੜ ਪੈ ਜਾਂਦੀ ਆ, ਅਸਲ 'ਚ ਤਾਂ ਲੋੜ ਪੈਂਦੀ ਨਹੀਂ, ਪਰ ਕਈ ਵਾਰ ਲੋੜ ਪੈ ਸਕਦੀ ਆ। ਆਪਣੇ ਚਾਰੇ ਟਾਇਰ ਨੇ ਜਿਹੜੇ ਉਹ ਨਵੇਂ ਨੇਗੇ ਤੇ ਸਟਿੱਪਣੀ ਆਪਣੇ ਲਈ ਸੈਕਿੰਡ ਹੈਂਡ ਹੈ। ਤੇ ਬਾਕੀ ਉਹ ਉੱਤੇ ਆਪਣਾ ਵਧੀਆ ਬਣਾ ਕੇ ਲਾਇਆ ਹੋਇਆ ਸਟਿੱਪਣੀ ਸਟੈਂਡ ਵਾਲਾ ਤੇ ਹੁੱਕ ਇਹਦੀ ਅੰਦਰ ਦੀ ਸਾਈਡ ਕਰਕੇ ਲਾਈ ਹੋਈ ਹੈ, ਇਹ ਵੀ ਤੁਸੀਂ ਦੇਖ ਸਕਦੇ ਹੋ। ਤੇ ਇੱਧਰਲੀ ਸਾਈਡ ਤੋਂ ਵੀ ਇਹਦੀ ਸਾਰੀ ਲੁੱਕ ਉਵੇਂ ਹੈਗੀ, ਟਰਾਲੀ ਟਾਈਪ ਹੀ ਆਪਣਾ ਡਾਲਾ ਗਾ। ਲਿਫਟ ਚੱਕਣ ਦੇ ਨਾਲ ਪਿਛਲੀਆਂ ਪੱਤੀਆਂ ਕੱਢ ਕੇ ਇਹ ਆਸਾਨੀ ਨਾਲ ਡਾਲਾ ਆਪੇ ਖੁੱਲ੍ਹ ਜੂਗਾ। ਤੇ ਬਾਕੀ ਇੱਧਰਲੀ ਸਾਈਡ ਤੇ ਡੀਜ਼ਲ ਟੈਂਕ ਆ ਗਿਆ ਆਪਣਾ।
ਪੱਚੀ ਚਾਲੀ ਲੀਟਰ ਵਾਲਾ ਇਹ ਡੀਜ਼ਲ ਟੈਂਕ ਆ ਗਿਆ। ਤੇ ਇਧਰਲੀ ਸਾਈਡ ਬੈਟਰੀ ਬਾਕਸ ਆ ਗਿਆ। ਬੈਟਰੀ ਆਪਣੀ ਉਵੇਂ ਦੀ ਉਵੇਂ ਕਵਰ ਕੀਤੀ ਹੋਈ ਹੈ। ਤੇ ਆਪਣਾ ਮੂਹਰਲੇ ਫੱਟੇ ਤੇ ਵੀ ਕੰਟੈਕਟ ਨੰਬਰ ਆ ਗਿਆ। ਤੇ ਤੁਸੀਂ ਦੇਖ ਸਕਦੇ ਹੋ ਸਾਰਾ ਖੁਰਲੀ ਟਾਈਪ ਆ ਗਿਆ ਇਹ, ਤੁਸੀਂ ਦੇਖ ਸਕਦੇ ਹੋ। ਤੇ ਇਧਰਲੀ ਸਾਈਡ ਤੋਂ ਤੁਹਾਨੂੰ ਦਿਖਾ ਦਿੰਦੇ ਹਾਂ, ਸੁੱਕਾ ਏਅਰ ਗਲਿੰਡਰ ਲੱਗਿਆ ਹੋਇਆ, ਪੈਪਾ ਪੂਪਾ ਸਾਰਾ ਕੁਝ ਓਕੇ ਆ। ਤੇ ਨਵੇਂ ਤਿੰਨ ਇਹਦੇ ਤੇ ਮੀਟਰ ਲੱਗੇ ਹੋਏ ਨੇ, ਪਹਿਲਾਂ ਗਰਮ ਵਾਲਾ ਸਪੀਡੋਮੀਟਰ ਤੇ ਤੇਲ ਵਾਲਾ ਮੀਟਰ। ਗੇਅਰ ਉਹੀ ਆ ਗਿਆ ਆਪਣਾ ਚੌਥਾ ਟਾਪ ਪੰਜਵਾਂ ਬੈਕ ਵਾਲਾ, ਇਹ ਤੁਸੀਂ ਦੇਖ ਸਕਦੇ ਹੋ। ਇੱਧਰ ਤੁਹਾਨੂੰ ਇੰਜਣ ਵੀ ਦਿਖਾ ਦਿੰਦਾ ਮਹਿੰਦਰਾ ਦਾ ਤਿੰਨ ਸਿਲੰਡਰ।
ਤਿੰਨ ਸਿਲੰਡਰ।
ਲਓ ਜੀ ਦੇਖੋ ਇੱਕ ਵਾਰ ਫੇਰ ਤੋਂ।
ਫਿਰ ਅਸੀਂ ਉਹਨਾਂ ਨੂੰ ਰੋਕਿਆ, ਉਹਨਾਂ ਤੋਂ ਐਡਰੈਸ ਲਿਆ। ਫਿਰ ਅਸੀਂ YouTube ਤੋਂ ਵੀਡੀਓ ਦੇਖੀਆਂ ਤੇ ਵੀਡੀਓ ਦੇਖ ਕੇ ਫਿਰ ਅਸੀਂ ਇਹਨਾਂ ਨੂੰ ਫੋਨ ਤੇ ਕੰਟੈਕਟ ਕਰਿਆ।
ਠੀਕ ਹੈ ਜੀ। ਠੀਕ ਹੈ ਜੀ।
ਫਿਰ ਇੱਥੇ ਆ ਕੇ ਮਿਲ ਕੇ ਅਸੀਂ ਕੰਮ ਦੇਖ ਕੇ ਨਾ ਗਾ, ਸਾਰਾ ਕੰਮ ਹੁੰਦਾ ਦੇਖ ਕੇ ਵਧੀਆ ਲੱਗਿਆ ਸਾਨੂੰ ਬਹੁਤ।
ਠੀਕ ਹੈ ਜੀ।
ਫਿਰ ਅਸੀਂ ਇਹ ਸਾਈ ਦੇਤੀ, ਸਾਨੂੰ ਟਾਈਮ ਪਰ ਮਿਲ ਗਿਆ।
ਠੀਕ ਹੈ ਜੀ।
ਬਹੁਤ ਵਧੀਆ ਕੰਮ ਹੋਇਆ ਵਾ, ਜਿੱਦਾਂ ਪਹਿਲਾਂ ਹੋਇਆ ਵਾ ਉਹ ਤੋਂ ਵਧੀਆ ਹੋਇਆ। ਸ਼ਿਪ ਸ਼ੁਪ ਵੀ ਅਸੀਂ ਆਪਣਾ ਮਰਜ਼ੀ ਨਾਲ ਤਿਆਰ ਕਰਵਾਇਆ ਹੈਗਾ।
ਠੀਕ ਹੈ, ਠੀਕ ਹੈ ਜੀ।
ਹਾਂ, ਬਾਕੀ ਇਹ ਤੋਂ ਆਪਾਂ ਖੇਤੀਬਾੜੀ ਇਹ ਕੰਮ ਲੈਣਾ ਹੈਗਾ, ਪੱਠੇ ਪੁੱਠੇ ਢੋਣ ਨੂੰ।
ਠੀਕ ਹੈ ਜੀ।
ਹਾਂ, ਖੇਤੀਬਾੜੀ ਦੇ ਕੰਮ ਲੈਣਾ ਹੈ।
ਤੇ ਐਡਰੈਸ ਵੀ ਦੱਸ ਦਿਓ ਜੀ।
ਐਡਰੈਸ ਵੀਰੇ ਆਪਣਾ ਪਿੰਡ ਕੁਰੜੀ ਹੈ, ਜ਼ਿਲ੍ਹਾ ਮੋਹਾਲੀ ਹੈ, ਨੇੜੇ ਏਅਰਪੋਰਟ ਐਰੋ ਸਿਟੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਠੀਕ ਹੈ ਜੀ।
ਹਾਂ, ਉੱਥੇ ਜਾਣਾ ਨੇੜੇ ਚੰਡੀਗੜ੍ਹ।
ਇਹ ਢੋਲ ਫਾਰਮ ਆ ਜੀ।
ਢੋਲ ਫਾਰਮ।
ਉਹ ਕੰਮ ਤਾਂ ਫਿੱਟ ਲੱਗਿਆ ਜੀ ਸਾਡਾ।
ਕੰਮ ਇੱਕ ਨੰਬਰ ਹੈ ਵੀਰੇ, ਇਹਨੂੰ ਦੇਖ ਕੇ ਤਾਂ ਹੋਰ ਵੀ ਸੌ ਜਾਣੇ ਇਹ ਜਿਹੇ ਆਪਣੇ ਇਲਾਕੇ ਬੰਦੇ ਇੱਕ ਵਾਰੀ ਸ਼ੁਰੂ ਹੋ ਗਏ, ਮੁੜ ਕੇ ਤੈਨੂੰ ਟਾਈਮ ਨਹੀਂ ਮਿਲਣਾ ਬਣਾਉਣੇ ਦਾ।
ਠੀਕ ਹੈ ਜੀ।
ਬਹੁਤ ਵਧੀਆ ਕੰਮ ਲੱਗਿਆ।
ਗਲਤੀ ਗਲਤੀ
ਨਾ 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 ਨਾ, ਨਹੀਂ
ਲਓ ਜੀ,
ਬੰਦੇ ਗਲਤੀਆਂ ਦਾ ਹੀ ਪੁਤਲਾ ਹੋਆ ਮੇਰਾ ਕਹਿੰਦੇ।
ਹੁਣ ਇਹ ਰੇੜੇ ਨੇ ਜਾਣਾ ਮੋਹਾਲੀ ਢੋਲ ਫਾਰਮ। ਤੇ ਲਓ ਜੀ, ਤੁਹਾਨੂੰ ਆਪਾਂ ਥੋੜਾ ਜਿਹਾ ਦੁਬਾਰੋਂ ਫੇਰ ਦਿਖਾ ਦਿੰਦੇ ਹਾਂ ਸਾਰਾ। ਇਹ ਤੁਸੀਂ ਦੇਖ ਸਕਦੇ ਹੋ ਢੋਲ ਫਾਰਮ, ਪਿੰਡ ਕੁਰੜੀ, ਜ਼ਿਲ੍ਹਾ ਮੋਹਾਲੀ, ਏਅਰਪੋਰਟ ਦੇ ਲਾਗੇ ਜਾਣਾਗਾ ਤੇ ਕਰਾਉਣੀ ਆ ਬੱਲੇ ਬੱਲੇ।
ਪਿੰਡ ਕੁਰੜੀ, ਜ਼ਿਲ੍ਹਾ ਮੋਹਾਲੀ।
ਲਓ ਜੀ,
ਇਹ ਸ਼ਿਪ ਵਗੈਰਾ ਅਸੀਂ ਆਪਣੀ ਮਰਜ਼ੀ ਨਾਲ ਤਿਆਰ ਕਰਾਇਆ, ਜੈਕ ਵਾਲਾ ਹੈ।
ਠੀਕ ਹੈ ਜੀ। ਹਾਂ, ਲਓ ਜੀ, ਲੰਬੜਦਾਰ ਪੰਜਾਬ ਵੀ ਏ ਡਬਲਯੂ ਆਪਣੀ ਵਰਕਸ਼ਾਪ ਦਾ ਲੋਗੋ ਆ ਗਿਆ ਤੇ ਛੋਟਾ ਟੂਲ ਬਾਕਸ, ਸਾਰਾ ਕੰਮ ਕੰਪਲੀਟ ਆ। ਲਓ ਜੀ ਦੋਸਤੋ, ਹੁਣ ਆਪਾਂ ਗੱਡੀ ਨੂੰ ਤੋਰਨ ਲੱਗਿਆਂਗੇ। ਬਾਈਆਂ ਦੀ ਚਾਬੀ ਨਾਲ ਫੋਟੋ ਕਰਾਤੀ ਹੈਗੀ ਤੇ ਤੁਹਾਡੀ ਬਾਈਆਂ ਨਾਲ ਗੱਲ ਕਰਾ ਦਿੰਦੇ ਹੈਗੇ ਵੀ ਬਾਈਆਂ ਨੇ ਆਪਣੀ ਗੱਡੀ ਸਭ ਤੋਂ ਪਹਿਲਾਂ ਕਿੱਥੇ ਦੇਖੀ, ਕਿਵੇਂ ਆਪਣੇ ਨਾਲ ਸਾਈ ਕੀਤੀ ਤੇ ਇਹਨਾਂ ਨੇ ਕੰਮ ਕੀ ਲੈਣਾ ਉਹਦੇ ਤੋਂ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਤੁਸੀਂ ਸਭ ਤੋਂ ਪਹਿਲਾਂ ਗੱਡੀ ਕਿੱਥੋਂ ਦੇਖੀ ਤੀ ਜੀ?
ਅਸੀਂ ਵੀਰੇ ਉਰੇ ਨਾ ਮੂਸੇ ਵਾਲੇ ਕੇ ਪਿੰਡ ਆਏ ਤੇ।
ਠੀਕ ਹੈ ਜੀ।
ਮੂਸੇ ਵਾਲੇ ਕੇ ਪਿੰਡ ਦੇਖਣ ਸਮਾਧ ਵਗੈਰਾ, ਉਰੇ ਤੇ ਜਦੋਂ ਵਾਪਸ ਜਾ ਰਹੇ ਤੇ ਸੁਨਾਮ ਰੋਡ ਤੇ ਸਾਨੂੰ ਕੋਈ ਬਜ਼ੁਰਗ ਮਿਲੇ ਦੇ।
ਠੀਕ ਹੈ ਜੀ। ਲਓ ਜੀ ਦੋਸਤੋ, ਵੱਜ ਚੁੱਕੀ ਆ ਸੈਲਫ ਤੇ ਹੁਣ ਰੇੜੇ ਨੇ ਸਿੱਧਾ ਜਾ ਕੇ ਰੁਕਣਾਗਾ ਮੋਹਾਲੀ, ਪਿੰਡ ਕੁਰੜੀ। ਜੇਕਰ ਸਾਡੀ ਦੁਬਾਰਾ ਬਣਾਈ ਗੱਡੀ ਤੁਹਾਨੂੰ ਵਧੀਆ ਲੱਗੀ ਹੋਵੇ, ਸਾਡਾ ਕੰਮ ਵਧੀਆ ਲੱਗਾ ਹੋਵੇ, ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ, ਵੀਡੀਓ ਨੂੰ ਲਾਈਕ ਕਰ।